ਸਾਰਿਆਂ ਨੂੰ। ਤੇ ਅੱਜ ਆਪਾਂ ਇੱਕ ਥੋੜ੍ਹਾ ਜਿਹਾ ਗੱਲ ਕਰ ਰਹੇ ਹਾਂਗੇ, ਜਿਵੇਂ ਕਿ ਪਨਤਾਲੇ ਦੇ ਨਾਲ ਆਪਾਂ ਪਾਇਪ ਤਾਰਦੇ ਆਂਗੇ, ਜਾਂ 1 ਇੰਚੀ ਜਾਂ ਪੌਣਾ ਇੰਚੀ, ਉਹਦੀ ਸਪੇਸ ਬਾਰੇ ਦੱਸਦੇ ਹਾਂ ਵੀ ਕਿਵੇਂ ਕਿਵੇਂ ਜਿਵੇਂ ਕੋਈ ਪਲੰਬਰ ਕਰਦੇ ਨੇ ਕੰਮ, ਸਾਰੇ ਕਰਦੇ ਆ, ਆਪੋ ਆਪਣਾ ਤਰੀਕਾ ਹਰ ਇੱਕ ਬੰਦੇ ਦਾ। ਤੇ ਚਲੋ ਬਈ, ਜਿਵੇਂ ਵੀ ਚੰਗਾ ਲੱਗਦਾ ਅਗਲੇ ਨੂੰ ਕਰੋ ਕੰਮ, ਵਧੀਆ ਸ਼ੌਂਕ ਦਾ ਕਰਕੇ ਦਿਓ। ਕਿ ਅੱਜ ਤੁਹਾਨੂੰ ਦੱਸਣ ਲੱਗਿਆ ਜਿਵੇਂ ਕਿ ਆਪਣਾ ਪੰਤਾਲਾ ਹੈਗਾ, ਇੱਕ ਆ ਪੰਤਾਲਾ ਉਤਰਦਾ, ਇੱਕ ਇਹਦੇ ਨਾਲ CPVC pipe ਉਤਰਦੀ ਆ। ਤੇ ਹੁਣ ਜਿਵੇਂ ਕਿ ਕਾਫੀ ਟਾਈਮ ਹੋ ਗਿਆ ਇਸ ਨੂੰ ਫਿਟਿੰਗ ਹੋਈ ਹੋਈ ਨੂੰ, ਵਿਚਾਲੇ ਛੱਡੀ ਪਈ ਸੀ ਮਜਿਕਰੀ। ਹੁਣ ਆਪਾਂ ਕਰਨ ਆਏ ਸੀ ਕੰਮ ਇਹ, ਜਿਵੇਂ ਕਿ ਹੁਣ ਇਹਦੇ ਵਿੱਚ ਸਪੇਸ ਨਹੀਂ ਹੈਗਾ, ਜਿਵੇਂ ਬਿਲਕੁਲ ਮਾੜਾ ਮੋਟਾ ਵੀ ਸਪੇਸ ਨਹੀਂ ਹੈਗਾ, ਜਮਾਂ ਨਾਲ ਆ ਇਹ। ਕਿਉਂਕਿ ਇਹ ਚੀਜ਼ਾਂ ਦੇ ਵਿੱਚ ਗੌਰ ਰੱਖਿਆ ਕਰੋ ਬਈ, ਕੋਈ ਵੀ ਪਲੰਬਰ ਆ, ਕੋਈ ਵੀ ਜੇ ਕਿਸੇ ਨੇ ਜਾਂ ਕੋਈ ਚਿਨਾਈ ਵਾਲਾ ਮਿਸਤਰੀ ਕੰਮ ਕਰਦਾ ਜਾਂ ਪਾਇਪ ਪਾਉਂਦਾ, ਵੀ ਧਿਆਨ ਰੱਖ ਲਓ ਵੀ ਇਹਦੇ ਨਾਲ ਸਪੇਸ ਹਮੇਸ਼ਾ ਹੋਣੀ ਚਾਹੀਦੀ ਹੈ, ਕਿਉਂਕਿ ਫਿਰ ਜਦੋਂ ਆਪਾਂ ਐਲਬੋ ਵਗੈਰਾ ਲਾਉਣੇ ਆ ਫਿਰ ਸਹੀ ਲੱਗੂਗੀ। ਹੁਣ ਤੁਸੀਂ ਐਂ ਲਾ ਲਓ, ਇਹ ਸਹੀ ਨਹੀਂ ਲੱਗਦੀ, ਇਹਦੀ ਪ੍ਰੋਬਲਮ ਆਊ। ਹੁਣ ਆਪਾਂ ਨੂੰ ਇਹਨਾਂ ਨੂੰ ਪੱਟਣਾ ਪਊਗਾ, ਨਹੀਂ ਪੱਟਣ ਦੀ ਜ਼ਰੂਰਤ ਨਹੀਂ ਪੈਣੀ ਸੀ, ਐਂ ਐਲਬੋ ਲੱਗ ਜਾਂਦਾ। ਜੇ ਹੁਣ ਇੱਥੋਂ ਪੱਟਾਂਗੇ ਤਾਂ ਮਸਾਲਾ ਪਾਉਣਾ ਪਊ, ਕਿੱਥੇ ਵਧੀਆ ਠੋਸ ਹੋਇਆ ਹੋਇਆ ਸੀ ਕੰਮ। ਸਾਰੇ ਜਾਣੇ ਬਈ ਵੀਡੀਓ ਆਪਣੀਆਂ ਲਾਈਕ ਤੇ ਸ਼ੇਅਰ ਕਰ ਦਿਆ ਕਰੋ ਵੱਧ ਤੋਂ ਵੱਧ। ਹਰ ਰੋਜ਼ ਨਵੇਂ ਤੋਂ ਨਵੇਂ ਆਪਾਂ ਕੋਈ ਟੋਪਿਕ 'ਤੇ ਵੀਡੀਓ ਲੈ ਕੇ ਆਉਣੇ ਆ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਬਾਈ, ਸ਼ੁਕਰੀਆ, thank you.